ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤਾਂ ਸਾਡਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ mawapeda। Diwali ਆ ਰਹੀ ਹੈ, ਬਹੁਤ ਹੀ ਝਟਪਟ ਵਾਲੀ ਰੈਸਪੀ ਹੈ ਤੇ ਆਸਾਨ ਵੀ ਆ ਤੇ ਬਹੁਤ ਹੀ ਵਧੀਆ ਬਣਦੀ ਹੈ, ਇੱਕਦਮ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਇਹ ਬਣਦੀ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਇਹਨੂੰ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਵਧੀਆ ਦਾਣੇਦਾਰ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਦਾ ਟੈਕਸਚਰ ਆ। ਬਹੁਤ ਹੀ ਘੱਟ ਸਮਾਨ ਦੇ ਨਾਲ ਬਣ ਜਾਂਦੀ ਹੈ ਤੇ ਬਹੁਤ ਹੀ ਝਟਪਟ ਬਣ ਜਾਂਦੀ ਹੈ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਸਭ ਤੋਂ ਪਹਿਲਾਂ ਗੈਸ ਔਨ ਕੀਤਾ ਹੈ ਤੇ ਉਹਦੇ ਉੱਤੇ ਰੱਖਿਆ ਇੱਕ ਭਾਂਡਾ। ਭਾਂਡੇ ਦੇ ਵਿੱਚ ਆਪਾਂ ਪਾਵਾਂਗੇ ਇੱਕ ਛੋਟਾ ਚਮਚ ਦੇਸੀ ਘਿਓ। ਬਹੁਤ ਹੀ ਘੱਟ ਦੇਸੀ ਘਿਓ ਦੇ ਨਾਲ ਹੀ ਮਠਿਆਈ ਬਣ ਜਾਂਦੀ ਆ। ਹੁਣ ਇਹਦੇ ਵਿੱਚ ਮੈਂ ਪਾਉਂਗੀ ਸੌ ਗ੍ਰਾਮ Milk powder, ਯਾਨੀ ਕਿ ਸੁੱਕਾ ਦੁੱਧ, ਜੋ ਕਿ ਬਾਜ਼ਾਰੋਂ ਆਸਾਨੀ ਨਾਲ ਮਿਲ ਜਾਂਦਾ ਆ। ਬਹੁਤ ਹੀ ਝਟਪਟ ਇਹਦੇ ਨਾਲ ਜਿਹੜੀ ਆਪਣੀ ਰੈਸਿਪੀ ਬਣ ਜਾਂਦੀ ਹੈ, ਬਿਨਾਂ ਖੋਏ ਤੋਂ, ਬਿਨਾਂ ਮਾਵੇ ਤੋਂ। ਹੁਣ ਇਹਨੂੰ ਆਪਾਂ ਪਾਉਣ ਤੋਂ ਬਾਅਦ ਚੋਂ ਘੱਟ ਗੈਸ 'ਤੇ ਚੰਗੀ ਤਰੀਕੇ ਨਾਲ ਭੁੰਨਾਂਗੇ। ਗੈਸ ਜਿਹੜਾ ਹੈ ਆਪਣਾ ਘੱਟ ਹੀ ਰਹਿਣਾ ਚਾਹੀਦਾ ਆ। ਇਹਨੂੰ ਆਪਾਂ ਬਿਲਕੁਲ ਵੀ ਗੈਸ ਨੂੰ ਤੇਜ਼ ਨਹੀਂ ਕਰਨਾ, ਘੱਟ ਗੈਸ 'ਤੇ ਵਧੀਆ ਤਰੀਕੇ ਨਾਲ ਚਲਾਉਂਦੇ ਹੋਏ ਭੁੰਨਣਾ। ਇਹਨੂੰ ਆਪਾਂ ਚਲਾਉਣਾ ਵੀ ਨਹੀਂ ਛੱਡਣਾ, ਨਹੀਂ ਤਾਂ ਜਿਹੜਾ Milk powder ਆ ਉਹ ਜਿਹੜਾ ਸੜ ਜੂਗਾ, ਨੀਚੇ ਲੱਗ ਜੂਗਾ। ਹੁਣ ਆਪਾਂ ਜਿਹੜਾ ਇਹਨੂੰ ਇੱਕ ਕੜਛੀ ਦੇ ਨਾਲ ਜਿਹੜਾ ਚਲਾਉਣਾ ਹੈ, ਤਾਂ ਜੋ ਇਹਦੇ ਵਿੱਚ ਜਿਹੜੀਆਂ ਗੱਠਾਂ ਆ ਬਣ ਰਹੀਆਂ ਉਹ ਜਿਹੜੀਆਂ ਨਾਲ ਨਾਲ ਫਿਸ ਜਾਣ, ਯਾਨੀ ਕਿ ਗੱਠਾਂ ਨਾ ਬਣਨ ਇਹਦੇ ਵਿੱਚ। ਫਿਰ ਇਹਦੇ ਵਿੱਚ ਮੈਂ ਸੌ ਐਮ ਐਲ ਦੁੱਧ ਪਾਇਆ। ਜਦੋਂ ਇਹਦਾ ਰੰਗ ਇੱਕਦਮ ਭੂਰਾ ਹੋ ਜਾਵੇ ਉਦੋਂ ਆਪਾਂ ਇਹਦੇ ਵਿੱਚ ਪਾਉਣਾ ਹੈ ਸੌ ਐਮ ਐਲ ਦੁੱਧ। ਜਿੰਨਾ ਸੁੱਕਾ ਦੁੱਧ ਲਿਆ ਆ ਉਨਾ ਹੀ ਆਪਾਂ ਦੁੱਧ ਪਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੁੱਧ ਨੂੰ ਪਾਉਣਾ ਹੈ ਅਤੇ ਇਹਨੂੰ ਚੰਗੀ ਤਰੀਕੇ ਨਾਲ ਚਲਾਉਂਦੇ ਜਾਣਾ ਆ ਇਸ ਤਰੀਕੇ ਨਾਲ। ਦੇਖੋ, ਇਹਨੂੰ ਆਪਾਂ ਬਸ ਪਾ ਕੇ ਚਲਾਉਂਦੇ ਜਾਣਾ ਆ। ਕਈ ਵਾਰੀ ਕੀ ਹੁੰਦਾ ਹੈ, ਸੁੱਕੇ ਦੁੱਧ ਦੀ ਕੁਆਲਿਟੀ 'ਤੇ ਵੀ ਡਿਪੈਂਡ ਕਰਦਾ ਹੈ ਕਿ ਕਿੰਨਾ ਦੁੱਧ ਲੱਗੇ। ਤੁਸੀਂ ਸੌ ਤੋਂ ਡੇਢ ਸੌ ਐਮ ਐਲ ਦੁੱਧ ਪਾ ਸਕਦੇ ਆ। ਅਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਇਲਾਇਚੀ ਪਾਊਡਰ ਥੋੜ੍ਹਾ ਜਿਹਾ, ਜਿੰਨਾ ਬਹੁਤ ਹੀ ਵਧੀਆ ਸਵਾਦ ਆਊਗਾ। ਥੋੜ੍ਹਾ ਟਾਈਮ ਹੋਰ ਭੁੰਨਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਹੁਣ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ। ਹੁਣ ਤੁਸੀਂ ਦੇਖ ਸਕਦੇ ਹੋ ਇਹਦਾ ਟੈਕਸਚਰ ਕਿਵੇਂ ਦਾ ਆ। ਅਤੇ ਹੁਣ ਜਦੋਂ ਇਹ ਥੋੜ੍ਹਾ ਠੰਡਾ ਹੋ ਜਾਊਗਾ ਉਦੋਂ ਆਪਾਂ ਇਹਨੂੰ ਜਿਹੜਾ ਆ ਮਸਲਾਂਗੇ, ਮੈਸ਼ ਕਰਾਂਗੇ, ਯਾਨੀ ਕਿ ਜਿਹਨੇ ਇਹਦਾ ਜਿਹੜਾ ਟੈਕਸਚਰ ਆ ਉਹ ਦਾਣੇਦਾਰ ਬਣੂਗਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਹੀ ਦੀਵਾਲੀ 'ਤੇ ਇਹ ਬਣਾ ਸਕਣ। ਬਹੁਤ ਹੀ ਜ਼ਿਆਦਾ ਝਟਪਟ ਅਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ, ਇੱਕਦਮ ਮੂੰਹ 'ਚ ਘੁਲ ਜਾਣ ਵਾਲੀ ਬਣਦੀ ਆ। ਇਹ ਦੇਖੋ ਕਿੰਨਾ ਵਧੀਆ ਇਹਦਾ ਟੈਕਸਚਰ ਹੋ ਗਿਆ ਆ। ਅਤੇ ਇਹਦੇ ਵਿੱਚ ਮੈਂ ਜਿਹੜੀ ਇਹ ਸਵਾਦ ਅਨੁਸਾਰ ਇੱਕ ਪੀਸੀ ਹੋਈ ਖੰਡ ਪਾਤੀ ਆ। ਜਾਂ ਤਾਂ ਤੁਸੀਂ ਪੀਸੀ ਹੋਈ ਖੰਡ ਪਾ ਸਕਦੇ ਆ ਜਾਂ ਫਿਰ ਬੂਰਾ ਪਾ ਸਕਦੇ ਆ, ਬੂਰਾ ਖੰਡ ਜਿਹਨੂੰ ਕਹਿੰਦੇ ਆ, ਅਤੇ ਜਾਂ ਫਿਰ ਜਿਹੜੀ ਤਗਾਰ ਹੁੰਦੀ ਆ ਉਹ ਤੁਸੀਂ ਪਾ ਸਕਦੇ ਆ। ਅਤੇ ਫਿਰ ਇਹਨੂੰ ਮੈਂ ਪਾਉਣ ਤੋਂ ਬਾਅਦ ਚੰਗੀ ਤਰੀਕੇ ਨਾਲ ਮਿਲਾ ਕੇ ਇਹਦੇ ਇੱਦਾਂ ਪੇੜੇ ਬਣਾ ਲਏ ਆ। ਅਤੇ ਫਿਰ ਇਹਨੂੰ ਮੈਂ ਜਿਹੜਾ ਖੰਡ ਦੇ ਵਿੱਚ ਕੋਟ ਕਰ ਲਿਆ ਆ, ਪੀਸੀ ਹੋਈ ਖੰਡ ਦੇ ਵਿੱਚ। ਇਹ ਦੇਖੋ, ਅਤੇ ਬਹੁਤ ਹੀ ਟੇਸਟੀ ਆਪਣੇ ਇਹ mawapeda ਬਣ ਕੇ ਤਿਆਰ ਆ। ਜ਼ਰੂਰ ਇਹਨੂੰ ਬਣਾਇਓ ਅਤੇ ਜੇ ਵੀਡੀਓ ਪਸੰਦ ਆਈ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।